ਲੈ ਹੁਣ ਸੁਣਾ ਦੇ ਮੇਰਾ ਬੇਟਾ। ਮੇਰੇ ਨਾਲੋਂ ਜ਼ਿਆਦਾ ਨਖਰੇ ਇਹ ਕਰਦੇ ਆ।
ਹਾਂ, ਸਹੀ ਗੱਲ ਹੈ।
ਯਾਦ ਹੀ ਭੁੱਲਿਆ ਪਿਆ ਹੁੰਦਾ।
ਅੱਜ ਤੋਂ ਬਾਅਦ ਹੁਣ ਤੁਹਾਡਾ ਨੰਬਰ ਕੈਂਸਲ, ਹੁਣ ਇਹਨਾਂ ਨੂੰ ਕਿਹਾ ਕਰਾਂਗੇ।
ਹਾਂ, ਗੱਲ ਸਹੀ ਹੈਗੀ ਹੈ, ਸਹੀ ਗੱਲ ਆ।
ਨਹੀਂ ਨਹੀਂ, ਇਹ ਨਹੀਂ, ਬਹਿ ਬਹਿ ਕੇ।
ਹਾਂਜੀ, ਮੌਸਮ ਵਧੀਆ ਕਰਕੇ ਅੱਜ ਮਸਤੀ ਕਰਦੇ ਪਏ ਸਾਰੇ ਮੈਂਬਰ, ਸਾਰੇ ਸੀਨੀਅਰ ਸਿਟੀਜ਼ਨ ਨੇ
ਬੱਤੀ ਬਾਲ ਕੇ
ਤੇ ਗੱਲਾਂ ਬਾਤਾਂ ਨਾਲ ਆਪਦਾ ਮਨ ਪਰਚਾ ਰਹੇ ਆ ਸਾਰੇ ਜਣੇ।
ਬੱਤੀ ਬਾਲ ਕੇ ਬਨੇਰੇ ਉੱਤੇ।
ਬਈ ਸਾਰੇ ਕਲੈਪਿੰਗ ਕਰਿਆ ਕਰੋ ਨਾਲ।
ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ।
ਉਹਨੂੰ ਵੀ ਨਾ ਚੰਗੀ ਤਰ੍ਹਾਂ।
ਕੋਈ ਨਹੀਂ, ਕੋਈ ਨਹੀਂ, ਨਾਲ ਹੀ ਮਿਕਸ ਕਰ ਦਿਓ, ਮਿਕਸ ਕਰ ਦਿਓ ਉਹਦੇ।
ਚੱਲ ਕੋਈ ਨਹੀਂ, ਕਿਹੜਾ ਘਾਟਾ ਪੈਂਦਾ। ਬੋਲ ਦੋ। ਤੁਹਾਡੇ ਕੋਲ ਗੁਣ ਹੈਗਾ ਤੇ ਗਾਈਓ।
ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਮਿੱਡੀਆਂ ਵੀ ਗੁੰਦੀਆਂ ਤੇ ਕਜਲਾ ਵੀ ਪਾਇਆ ਏ, ਮਿੱਡੀਆਂ ਵੀ ਗੁੰਦੀਆਂ ਤੇ ਕਜਲਾ ਵੀ ਪਾਇਆ ਏ। ਅਜੇ ਵੀ ਪਰੋਣੇ ਨਹੀਂ ਓ ਬੂਹਾ ਖੜਕਾਇਆ ਏ, ਅਜੇ ਵੀ ਪਰੋਣੇ ਨਹੀਂ ਓ ਬੂਹਾ ਖੜਕਾਇਆ ਏ। ਕਹਿੰਦੀ ਬਹਿਨੀ ਆਂ,
ਕਦੇ ਬਹਿਨੀ ਆਂ ਤੇ ਕਦੇ ਉੱਠ ਤੱਕਦੀ ਆਂ, ਗਲੀ ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ।
ਦੁੱਧ ਨੂੰ ਉਬਾਲ ਕੇ ਤੇ
ਕਿਹੜਾ ਹੋ ਕੇ
ਕੁੱਟ ਕੁੱਟ ਚੂੜੀਆਂ ਮੈਂ ਚੰਨ ਲਈ ਰੱਖੀਆਂ, ਕੁੱਟ ਕੁੱਟ ਚੂੜੀਆਂ ਮੈਂ ਚੰਨ ਲਈ ਰੱਖੀਆਂ, ਦੁੱਧ ਨੂੰ ਉਬਾਲ ਕੇ ਮੈਂ ਝੱਲਦੀਆਂ ਪੱਖੀਆਂ।
ਹਾਂਜੀ। Very good, very good.
ਦੁੱਧ ਨੂੰ ਉਬਾਲ ਕੇ ਮੈਂ ਝੱਲਦੀਆਂ ਪੱਖੀਆਂ। ਕਦੇ ਬਹਿਨੀ ਆਂ,
ਕਦੇ ਬਹਿਨੀ ਆਂ ਤੇ ਉੱਠ ਉੱਠ ਤੱਕਦੀ ਆਂ।
ਲੰਘ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ
ਚਲੋ, ਬਹੁਤ ਵਧੀਆ ਜੀ, ਬਹੁਤ ਵਧੀਆ। ਨਹੀਂ, ਤੁਹਾਨੂੰ ਜਿਹੜਾ ਵੀ ਆਉਂਦਾ ਤੁਸੀਂ ਉਹ ਗਾ ਲਓ ਨਾ। ਤੁਹਾਨੂੰ ਜਿਹੜਾ ਵੀ ਕੋਈ ਆਉਂਦਾ ਉਹ ਗਾ ਲਓ। ਪਰ ਆਏਂ ਆ ਵੀ ਸੁਰਿੰਦਰ ਕੌਰ ਦੇ ਨਾਪ ਦਾ ਕੌਣ ਬਣ ਸਕਦਾ? ਹਾਂ।
ਸ਼ਮਸ਼ਾਦ ਬੇਗਮ ਤਾਂ ਪਾਕਿਸਤਾਨ ਚ ਚਲੀ ਗਈ।
ਰੀਟਾ ਦੀਦੀ, ਕਵਾਲੀ ਹੋ ਜੇ ਹੁਣ ਇੱਕ, ਪਲੀਜ਼।
ਕਰਾਂਗੇ ਆਪਾਂ, ਤਿਆਰ ਕਰਾਂਗੇ।
ਨਹੀਂ, ਸਾਨੂੰ ਇੱਕ ਡੈਮੋ ਦੇ ਦਿਓ, ਮਾੜਾ ਜਿਹਾ ਡੈਮੋ ਤਾਂ ਦਿਓ।
ਨਹੀਂ, ਨਹੀਂ, ਉਹ ਸਕੂਲ ਦੀ ਹੈ ਨਾ, ਤੀਆਂ ਦੇ ਰਿਲੇਟਡ ਆਪਾਂ ਕਰਾਂਗੇ ਤਿਆਰ। ਉਸ ਤਰ੍ਹਾਂ ਸਾਰੇ ਮੈਂਬਰਾਂ ਦੇ ਹਿਸਾਬ ਨਾਲ।
ਕੀ ਕਰਾਉਣਾ ਸਾਨੂੰ? ਤੁਹਾਨੂੰ ਕੁਛ ਨਹੀਂ ਹੋਣਾ।
ਯਾਰ, ਇਹ ਗਲਤ ਗੱਲ ਹੈ, ਸੁਣਾ ਦਿਓ।
ਬਈ ਭੁੱਲ ਗਏ ਹੁਣ। ਅੱਜ ਮਸਤੀ ਭਰਿਆ ਮੂਡ ਹੈ ਤੇ ਗੱਲਾਂ ਬਾਤਾਂ ਨਾਲ ਗਾਣੇ ਯਾਦ ਕਰ ਕਰਕੇ ਸਾਨੂੰ ਸੁਣਾਉਂਦੇ ਅੱਜ।
ਤੁਹਾਡੀ ਵਾਰੀ ਆ ਗਈ ਫਿਰ।
ਤੁਹਾਡੀ ਵਾਰੀ ਆ ਗਈ।
ਚਲੋ ਚਲੋ, ਆਂਟੀ ਗਾਉਣਗੇ, ਆਂਟੀ ਗਾਓ ਹੁਣ। ਆਂਟੀ ਦਾ ਦਿਲ ਤਾਂ ਕਰਦਾ ਗਾਉਣ ਨੂੰ, ਪਰ
ਭਾਬੀ ਦਾ ਮੁੰਡਾ ਚੁੱਕ ਲੈ, ਮੁੰਡਾ ਚੁੱਕ ਲੈ, ਮੁੰਡਾ ਚੁੱਕ ਲੈ ਵੇ ਦਿਓਰਾ ਭਾਬੀ ਦਾ ਮੁੰਡਾ ਚੁੱਕ ਲੈ, ਮੁੰਡਾ ਚੁੱਕ ਲੈ। ਮੇਰੇ ਇਸ ਤੇ ਰੁਪਈਏ ਲੱਗੇ 60 ਵੇ, ਦੇਖ ਹੋ ਗਿਆ ਦੁਪੱਟਾ ਵੱਟੋ ਵੱਟ ਵੇ।
ਕਿਵੇਂ ਹੋ ਗਿਆ ਦੁਪੱਟਾ ਵੱਟੋ ਵੱਟ? ਕਿਹਨੇ ਵੱਟ ਪਾਤੇ ਸੀ?
ਤੂੰ ਸੁਣੋ ਤਾਂ ਸਹੀ। ਨਹੀਂ, ਪੁਰਾਣੇ ਗਾਣੇ ਆ ਸੁਰਿੰਦਰ ਕੌਰ ਦੇ। ਨਹੀਂ, ਨਹੀਂ, ਪੂਰਾ ਨਹੀਂ ਕਰਨਾ ਇਹ, ਆਪਾਂ ਫੇਰ ਸੁਣਾਵਾਂਗੇ। ਨਹੀਂ, ਅੱਜ ਨਹੀਂ, ਅੱਜ ਨਹੀਂ।
ਆ ਸਾਰਿਆਂ ਨੂੰ ਆਉਂਦਾ ਲੱਥੇ ਦੀ ਚਾਦਰ ਦਾ।
ਆ ਵੀ ਨਾ ਸੁਣਾ।
ਨਹੀਂ, ਮੈਂ ਸੁਣਾਦਾ। ਉਹਨੇ ਇੱਕ ਪੈਰਾ ਗਾ
ਕਲੈਪਿੰਗ ਕਰ ਲਓ ਬਈ ਨਾਲ, ਤਾੜੀਆਂ।
ਸਾਹਮਣੇ ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਥੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ
ਤੇਰੀ ਮਾਂ ਨੇ ਰਿੰਨ੍ਹਿਆ ਸਾਗ ਵੇ,
ਅਸਾਂ ਮੰਗਿਆ ਤੇ ਦਿੱਤਾ ਜਵਾਬ ਵੇ।
ਮੰਮੀ ਬਹੁਤ ਗੀਤ ਗਾਉਂਦੇ ਹੁੰਦੇ ਸੀ।
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਉੱਤੋਂ ਵਡੇਰੇ ਤੋਂ ਅੱਜ ਪੈਸੇ ਸੁੱਟੇ ਥੱਲੇ।
ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਆ ਜਾ, ਆ ਜਾ। ਫੁੱਲ ਕਮਲਾ ਗਿਆ।
ਓਏ।
ਉਹਦੇ ਝੱਗੇ ਦੇ ਨਾਲ ਦਾ ਹੀ ਆ।
ਫੁੱਲ ਫੇਰ ਕੱਢ ਲਿਆ ਜੇ। ਨਮਸਤੇ ਜੀ।
ਕੀ ਕਰੀ ਜਾਂਦੀਆਂ? ਫੁੱਲ ਕਿੱਥੇ? ਫੁੱਲ ਲਓ ਜੀ, ਫੁੱਲ।
ਹਾਂਜੀ, ਆਂਟੀ ਖੁਸ਼ ਕਰ ਰਹੇ ਆ ਸਾਰਿਆਂ ਨੂੰ ਫੁੱਲ ਦੇ ਕੇ।
हाय, हमें क्या हो गया है, हमें क्या हो गया है।
ਗਾਓ, ਗਾਓ ਸਾਰੇ ਜਣੇ। ਪੂਰੀ ਫੁੱਲ ਮਸਤੀ ਅੱਜ ਹੋ ਰਹੀ ਹੈ। ਹਾਂ, ਤੁਸੀਂ ਵੀ ਨਾਲ ਨਾਲ ਇੰਜੋਏ ਕਰੋ ਸਾਰੇ ਜਾਣੇ। ਇਹੀ ਮਜ਼ਾ ਲੈਣ ਲਈ ਇੱਥੇ ਪਾਰਕ ਵਿੱਚ ਸਾਰੇ ਸੀਨੀਅਰ ਸਿਟੀਜ਼ਨ ਇਕੱਠੇ ਹੁੰਦੇ ਨੇ ਤੇ ਆਪਦਾ ਮਸਤੀ ਕਰਕੇ ਮਨ ਹੌਲਾ ਕਰ ਜਾਂਦੇ ਨੇ ਵਧੀਆ। ਇਹ ਸਭ ਤੋਂ ਵਧੀਆ ਇੰਜੋਇਮੈਂਟ ਹੈ। ਇਹ ਟਾਈਮ ਨਾ ਆਪਾਂ ਨੂੰ ਮਿਲਦਾ ਨਹੀਂ ਹੈ।
ਹਾਂ, ਯੋਗਾ ਹੋਇਆ ਅੱਜ ਤਾਂ ਘੰਟਾ।
ਹਾਸੇ ਖੇਡੇ ਵਾਲਾ ਹੀ ਯੋਗਾ ਕੀਤਾ ਬਸ ਅੱਜ।
ਹਾਸੇ ਮਜ਼ਾਕ ਵਾਲਾ।
ਹਾਂ।
ਹਾਸੇ ਮਜ਼ਾਕ ਵਾਲਾ।
ਚਲੋ ਠੀਕ ਹੈ ਜੀ ਸਾਰਿਆਂ ਨੂੰ।